ਪੰਜਾਬ ਸਰਕਾਰ, ਪੰਜਾਬ ਸਰਕਾਰ।
ਮੇਰਾ ਨਾਮ ਲਲਿਤ ਕੁਮਾਰ ਹੈਗਾ, ਮੈਂ ਮਿਊਨਿਸਪਲ ਨਗਰ ਕੌਂਸਲ ਚ ਪ੍ਰਧਾਨ ਹੈ ਜੀ। ਅੱਜ ਸਾਡੀ ਸਰਕਾਰ ਦੇ ਖਿਲਾਫ ਜਿਹੜਾ ਹੈ ਰੋਸ ਧਰਨਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈਗਾ। ਇਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਹੈਗਾ, ਉੱਪਰੋਂ ਜਿੱਦਾਂ ਵੀ ਸਾਨੂੰ ਕੋਈ ਕਾਲ ਆਂਦੀ ਹੈਗੀ ਹੈ ਹੜਤਾਲ ਦੀ, ਉਹ ਕੀਤੀ ਜਾਊਗੀ। ਇਹ ਅਲਟੀਮੇਟਮ ਜਿਹੜੀ ਝੰਡਾ ਮਾਰਚ ਕਰਕੇ ਸਰਕਾਰ ਨੂੰ ਇੱਕ ਸੁਨੇਹਾ ਹੈ ਬਈ ਸਾਡੀ ਜਿਹੜੀ ਮੀਟਿੰਗਾਂ ਦਰ ਮੀਟਿੰਗ ਸਾਡੀ ਕਿਤੇ ਵੀ ਕੋਈ ਜਿਹੜੀ ਸੁਣਵਾਈ ਨਹੀਂ ਹੋ ਰਹੀ ਹੈਗੀ ਹੈ। ਸਰਕਾਰ ਮੁਲਾਜ਼ਮ ਹਿੱਤੀ ਬਹੁਤ ਮਾੜੀ ਹੈ। ਇਸ ਕਰਕੇ ਅੱਜ ਝੰਡਾ ਮਾਰਚ ਕੀਤਾ ਜਾ ਰਿਹਾ ਸ਼ਹਿਰ ਦੇ ਵਿੱਚ। ਅਗਲੇ ਐਕਸ਼ਨ ਤੱਕ ਆਪਾਂ।
ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਤੁਸੀਂ ਅੱਜ ਝੰਡਾ ਮਾਰਚ ਕਰ ਰਹੇ ਹੋ, ਰੋਸ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਅਸੀਂ ਆਊਟਸੋਰਸ ਤੇ 20-20, 25-25 ਸਾਲ ਤੋਂ ਲਗਾਤਾਰ ਨਗਰ ਕੌਂਸਲ ਦੇ ਵਿੱਚ ਕੰਮ ਕਰਦੇ ਆ ਰਹੇ ਹਾਂ। ਸਰਕਾਰ ਦਰ ਸਰਕਾਰ ਸਾਨੂੰ ਲਾਰਾ ਲਾਇਆ ਜਾਂਦਾ ਹੈ। ਸਾਡੀਆਂ ਵੋਟਾਂ ਬਟੋਰਨੇ ਦੇ ਵਿੱਚ ਹਰ ਸਰਕਾਰ ਜਿਹੜੀ ਕਹਿੰਦੀ ਹੈ ਆਪਾਂ ਠੇਕੇਦਾਰੀ ਸਿਸਟਮ ਜਿਹੜਾ ਉਹ ਬੰਦ ਕੀਤਾ ਜਾਊਗਾ ਹੈਗਾ। ਪਰ ਇਹਨਾਂ ਨੇ ਵੀ ਸਾਨੂੰ, ਭਗਵੰਤ ਮਾਨ ਸਰਕਾਰ ਨੇ ਵੀ ਸਾਨੂੰ ਇੱਕ ਵੱਡਾ ਵਾਅਦਾ ਸਾਡੇ ਨਾਲ ਕੀਤਾ ਤਾ ਵੀ ਕੋਈ ਵੀ ਕੱਚਾ ਕਾਮਾ ਰਹੂਗਾ ਨਹੀਂ। ਪਰ ਜਿੱਦਾਂ ਵੀ ਸਾਡੀਆਂ ਇਹਦੇ ਮੰਤਰੀ ਨਾਲ ਮੀਟਿੰਗਾਂ ਹੁੰਦੀਆਂ ਹੈਗੀਆਂ, ਸਾਨੂੰ ਕੋਈ ਸੰਤੁਸ਼ਟ ਜਵਾਬ ਜਿਹੜਾ ਉਹ ਨਹੀਂ ਦਿੱਤਾ ਜਾਂਦਾ। ਹਾਰ ਕੇ ਸਾਨੂੰ ਇਹ ਧਰਨਾ ਮੁਜ਼ਾਹਰੇ ਦਾ ਜਿਹੜਾ ਰੁਖ ਅਪਣਾਉਣਾ ਪੈ ਰਿਹਾ।
ਜਿਹੜਾ ਤੁਹਾਡਾ ਇਹ ਝੰਡਾ ਮਾਰਚ ਕਰ ਰਹੇ ਹੋ, ਕਿੱਥੇ ਤੋਂ ਕਿੱਥੇ ਤੱਕ ਕੀਤਾ ਜਾਏਗਾ?
ਇਹ ਆਪਾਂ ਲక్ష్ਮੀ ਨਾਰਾਇਣ ਮੰਦਿਰ ਤੋਂ ਲੈ ਕੇ ਗਾਂਧੀ ਚੌਕ ਤੱਕ ਕਰਾਂਗੇ। ਉਸ ਤੋਂ ਬਾਅਦ ਜਿਹੜੇ ਅਗਲੇ ਰਣਨੀਤੀ ਜਿੱਦਾਂ ਵੀ ਸਾਨੂੰ ਹਾਈ ਕਮਾਂਡ ਹੁਕਮ ਕਰੂਗੀ, ਉੱਦਾਂ ਆਪਾਂ ਅਗਲਾ ਐਕਸ਼ਨ ਕਰਾਂਗੇ।
ਤੁਹਾਡੇ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਝੰਡਾ ਮਾਰਚ ਕੀਤਾ ਜਾ ਰਿਹਾ, ਕੀ ਕਾਰਨ?
ਮੈਂ ਸੁਰੇਸ਼ ਖੰਨਾ ਬੋਲਦਾ ਤੇ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੋ ਰਿਹਾ ਹੈ ਸਰਕਾਰ ਦੇ ਖਿਲਾਫ, ਇਹ ਸਰਕਾਰ ਦੀਆਂ ਜਿਹੜੇ ਪਾਲਿਸੀਆਂ ਲਿਆਉਣ ਦੀ ਗੱਲ ਹੋਈ ਸੀ, ਜਦੋਂ ਅਸੀਂ ਸਾਰੇ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਸਰਕਾਰ ਚੱਲਦੀ ਨਜ਼ਰ ਆ ਰਹੀ ਸੀ। ਜਿਵੇਂ ਕਿ ਇਲੈਕਸ਼ਨ ਹੋ ਗਏ, ਉਸ ਤੋਂ ਬਾਅਦ ਸਰਕਾਰ ਨੇ ਜਿੰਨੇ ਵੀ ਵਾਅਦੇ ਮੁਲਾਜ਼ਮਾਂ ਦੇ ਪ੍ਰਤੀ ਕੀਤੇ ਸੀ, ਉਹਨਾਂ ਨੂੰ ਪੂਰਾ ਨਹੀਂ ਕਰ ਸਕੀ ਔਰ ਮੁਲਾਜ਼ਮਾਂ ਦੇ ਵਿਰੋਧ ਦੇ ਵਿੱਚ ਹੀ ਚੱਲੀ ਹੈ। ਮੈਂ ਗੱਲ ਕਰਾਂਗਾ ਨਗਰ ਕੌਂਸਲ ਦੇ ਜਿੰਨੇ ਵੀ ਮੁਲਾਜ਼ਮ ਆਊਟਸੋਰਸ ਤੇ ਲੱਗੇ ਹੋਏ ਨੇ, ਉਹ ਆਊਟਸੋਰਸ ਮੁਲਾਜ਼ਮਾਂ ਨੂੰ ਇਨਸੋਰਸ ਕਰਨ ਦੀ ਗੱਲ ਹੋਈ ਸੀ। ਜਦੋਂ ਵੀ ਮੰਤਰੀ ਸਾਹਿਬਾਨ ਆਏ ਸੀ, ਉਹਨਾਂ ਨਾਲ ਵੀ ਗੱਲ ਹੋਈ ਸੀ, ਚਾਹੇ ਹਰਜੋਤ ਸਿੰਘ ਬੈਂਸ ਸੀ, ਪੰਜਾਬ ਦੇ ਬਹੁਤ ਸਾਰੇ ਮੰਤਰੀ। ਸਾਡੀਆਂ ਮੀਟਿੰਗਾਂ ਲਗਾਤਾਰ ਸੈਕਟਰੀਏਟ ਦੇ ਵਿੱਚ ਹੁੰਦੀਆਂ ਰਹੀਆਂ, ਚੰਡੀਗੜ੍ਹ ਦੇ ਵਿੱਚ ਜਾ ਕੇ ਮੰਤਰੀਆਂ ਦੇ ਨਾਲ ਮੀਟਿੰਗ ਕਰਦੇ ਰਹੇ, ਪਰ ਉਹ ਮੀਟਿੰਗਾਂ ਹੀ ਰਹੀਆਂ, ਉਹਨਾਂ ਦੇ ਵਿੱਚ ਕੋਈ ਸਕਸੈਸਫੁਲ ਨਤੀਜੇ ਨਹੀਂ ਮਿਲੇ। ਔਰ ਅਸੀਂ ਗੱਲ ਕਰਦੇ ਸੀ ਵੀ ਕਿਸੇ ਵੀ ਪਾਲਿਸੀ ਦੇ ਅਗੇਂਸਟ ਜਿਹੜੇ ਮੁਲਾਜ਼ਮਾਂ ਦੇ ਲਈ ਇਹਨਾਂ ਨੇ ਲੈ ਕੇ ਆਣੀਆਂ ਸੀ, ਉਹ ਪਾਲਿਸੀਆਂ ਇਹਨਾਂ ਨੇ ਬਣਾਈਆਂ ਨਹੀਂ, ਜਿਸ ਕਰਕੇ ਜਿੰਨੇ ਵੀ ਮੁਲਾਜ਼ਮ 25 25, 30 30 ਸਾਲ ਦੇ ਸੀਗੇ, ਉਹ ਵਿਚਾਰੇ ਇਹਨਾਂ ਦੇ ਵੱਲ ਹੀ ਦੇਖਦੇ ਰਹਿ ਗਏ, ਉਹਨਾਂ ਨੂੰ ਮਿਲਿਆ ਕੱਖ ਨਹੀਂ। ਮੈਂ ਇਹ ਗੱਲ ਨਹੀਂ ਕਰਦਾ, ਨਗਰ ਕੌਂਸਲ ਦੀ ਗੱਲ ਕਰਦਾ ਨਹੀਂ ਹੈ, ਸਾਰਿਆਂ ਦੀ ਗੱਲ ਕਰਦਾ, ਜਿੰਨੇ ਵੀ ਪੰਜਾਬ ਦੇ ਵਿੱਚ ਆਊਟਸੋਰਸ ਮੁਲਾਜ਼ਮ ਹੈ, ਚਾਹੇ ਉਹ ਟਰੱਕ ਯੂਨੀਅਨ ਵਾਲੇ ਹੈ, ਚਾਹੇ ਉਹ ਟੀਚਰ ਹੈ, ਚਾਹੇ ਉਹ ਫਰਦ ਕੇਂਦਰ ਦੇ ਆਪਣੇ ਭਰਾ ਔਰ ਭੈਣਾਂ ਹੈਗੀਆਂ, ਉਹਨਾਂ ਵਾਸਤੇ ਵੀ ਕੀ ਹੈ, ਗੌਰਮੈਂਟ ਨੇ ਅਲਟੀਮੇਟਮ ਦੇ ਦਿੱਤੇ ਹੈ, ਨਵੀਆਂ ਨਵੀਆਂ ਸਕੀਮਾਂ ਕੱਢਣ ਦੇ ਬਾਅਦ ਕਹਿ ਦਿੱਤਾ ਹੈ ਕਿ ਇਹਨਾਂ ਮੁਲਾਜ਼ਮਾਂ ਨੂੰ ਹੁਣ ਕੱਢ ਦਿੱਤਾ ਜਾਏਗਾ। ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਸਰਕਾਰ ਦੇ ਅੱਗੇ ਵੀ ਜੇ ਉਹ ਕਿਸੇ ਨੂੰ ਰੁਜ਼ਗਾਰ ਨਹੀਂ ਦੇ ਸਕਦੇ ਤਾਂ ਕਿਸੇ ਦਾ ਰੁਜ਼ਗਾਰ ਖੋਹ ਵੀ ਨਾ ਲੈਣ ਔਰ ਉਹਨਾਂ ਨੂੰ ਕੱਢਣ ਦਾ ਵੀ ਹੱਕ ਨਹੀਂ ਹੋਏਗਾ, ਕਿਉਂਕਿ 20-20, 25-25 ਸਾਲ ਤੋਂ ਨਿਰੰਤਰ ਲੋਕਾਂ ਨੇ ਸੇਵਾ ਕੀਤੀ ਹੈ, ਚਾਹੇ ਉਹ ਨਗਰ ਕੌਂਸਲ ਹੈ, ਚਾਹੇ ਕੋਈ ਵੀ ਹੈ। ਮੈਂ ਇਹੀ ਗੱਲ ਕਰਨਾ ਚਾਹੁੰਦਾ ਸਰਕਾਰ ਦੇ ਅੱਗੇ, ਇੱਕ ਹੋਰ ਬੇਨਤੀ ਹੈ ਵੀ ਜਾਂਦੇ ਜਾਂਦੇ ਸਰਕਾਰ ਇੱਕ ਪੁੰਨ ਦਾ ਕੰਮ ਜ਼ਰੂਰ ਕਰ ਲਵੇ ਕਿ ਜਿੰਨੇ ਵੀ ਆਊਟਸੋਰਸ ਮੁਲਾਜ਼ਮ ਹੈ, ਉਹਨਾਂ ਨੂੰ ਇਨਸੋਰਸ ਕੀਤਾ ਜਾਵੇ, ਉਹਨਾਂ ਨੂੰ ਕਿਸੇ ਦਾ ਕਿਸੇ ਪਾਲਿਸੀ ਬਣਾ ਕੇ ਇਨਸੋਰਸ ਲਿਆ ਜਾਵੇ। ਇਹੀ ਸਰਕਾਰ ਦੇ ਅੱਗੇ ਮੰਗ ਹੈ। ਅੱਜ ਦੇ ਪ੍ਰਦਰਸ਼ਨ ਦਾ ਵੀ ਮੇਨ ਮੁੱਦਾ ਇਹੀ ਹੈ, ਇਹੀ ਰੋਸ ਪ੍ਰਦਰਸ਼ਨ ਹੈ। ਧੰਨਵਾਦ।
ਮੇਰਾ ਨਾਮ ਮੋਨਿਕਾ ਦੇਵੀ ਹੈ ਜੀ। ਅਸੀਂ ਕਮੇਟੀ 'ਚ ਲੱਗੇ ਵੇ, ਮਾਲੀਆਂ 'ਚੋਂ ਹੈ। 20-20, 25-25 ਸਾਲ ਜੀ ਸਾਨੂੰ ਇੱਥੇ ਲੱਗਿਆਂ ਨੂੰ ਹੋ ਗਏ ਵੇ, ਸਾਨੂੰ ਕੋਈ ਰੈਗੂਲਰ ਨਹੀਂ ਕੀਤਾ ਜਾ ਰਿਹਾ। ਨਾਲੇ ਸਾਨੂੰ ਇਹ ਹੈ ਵੀ ਜਿੱਦਾਂ ਸਾਨੂੰ ਰੈਗੂਲਰ ਕਰਨ, ਸਾਡੇ ਵੀ ਬੱਚੇ ਵਧੀਆ ਪੜ੍ਹਨ ਲਿਖਣ। ਇਸ ਕਰਕੇ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਸਾਨੂੰ ਰੈਗੂਲਰ ਕੀਤਾ ਜਾਵੇ ਤਾਂ ਕਿ ਅਸੀਂ ਵੀ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਕਰ ਸਕੀਏ। ਅਗਲਾ ਸਟੈਪ ਫਿਰ ਸਾਡੇ ਜੋ ਵੀ ਸਾਡਾ ਬਣੂਗਾ, ਜੋ ਅਸੀਂ ਸਾਰੇ ਸਹਿਮਤੀ ਨਾਲ ਬਣਾਵਾਂਗੇ, ਉਹ ਅਸੀਂ ਜ਼ਰੂਰ ਕਰਾਂਗੇ। ਫਿਰ ਸਾਡੀ ਇਹੀ ਮੰਗ ਹੈ ਸਰਕਾਰ ਤੋਂ ਵੀ ਸਾਨੂੰ ਰੈਗੂਲਰ ਕੀਤਾ ਜਾਵੇ।